Vapari YouTube channel ਤੇ ਰੋਜ਼ ਦੀ ਤਰ੍ਹਾਂ ਵੀ ਅੱਜ ਫੇਰ ਆਪਾਂ ਆਏ ਆ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਵੀ ਜਿਹੜੇ 7:30 ਹੋ ਚੁੱਕੇ ਆ ਤੇ ਰੇਟ ਦੀ ਵੀ ਗੱਲ ਕਰੀਏ ਪਹਿਲਾਂ, ਜੇ ਹਰੇ ਚਾਰੇ ਰੇਟ ਦੀ ਗੱਲ ਕਰੀਏ, ਕੱਲ ਵੀ ਹਰੇ ਚਾਰੇ ਰੇਟ ਜਿਹੜਾ 400 ਦੇ ਆਸ-ਪਾਸ ਜਿਹੜਾ ਕੱਲ ਚੱਲਿਆ ਕੋਟਕਪੂਰਾ ਮੰਡੀ। 13 ਦਸੰਬਰ 2025 ਹੋ ਚੁੱਕੀ ਆ। ਤੇ ਬਾਕੀ ਬਈ ਤੂੜੀ ਦੇ ਰੇਟ ਦੀ ਗੱਲ ਕਰੀਏ, ਤੂੜੀ ਦਾ ਬਈ ਜਿਹੜਾ ਰੇਟ ਹੈ ਕੱਲ ਦਾ ਸੀ 500 ਰੁਪਏ ਤੱਕ ਵੀ ਜਿਹੜਾ ਟੌਪ ਦਾ ਰੇਟ ਗਿਆ ਸੀ, ਤੇ ਅੱਜ ਦਾ ਰੇਟ ਬਈ ਦੇਖਾਂਗੇ ਜਿਹੜਾ ਕਿੱਥੋਂ ਤੱਕ ਜਾਂਦਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓਗੇ। ਤੇ ਬਾਕੀ ਬਈ ਟਰਾਲੀਆਂ ਤੁਸੀਂ ਦੇਖ ਸਕਦੇ ਹੋ, 2 2 4 5 6 10 12 ਜਿਹੜੇ ਨਗ ਆਏ ਆ। ਤੇ ਬਾਕੀ ਬਈ ਡੇਲੀ ਦਾ ਰੇਟ ਹੁੰਦਾ ਹਨਾ। ਤੇ ਜਗਰਾਉਂ ਮੰਡੀ ਦੇ ਵਿੱਚ ਵੀ ਤੂੜੀ ਜਿਹੜੀ ਕੱਲ੍ਹ 850 ਰੁਪਏ ਤੱਕ ਵਿਕੀ ਸੀਗੀ। ਤੇ ਗੱਲ ਕਰੀਏ ਜੀ ਆਪਾਂ ਵੀ ਫਿਰੋਜ਼ਪੁਰ ਮੰਡੀ ਦੇ ਵਿੱਚ 540, ਨਾਭਾ ਮੰਡੀ ਵਿੱਚ 690, ਤਰਨਤਾਰਨ ਮੰਡੀ ਵਿੱਚ 580, ਮੁੱਦਕੀ ਵਿੱਚ 640 ਰੁਪਏ ਵਿਕੀ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ 660 ਰੁਪਏ ਤੱਕ ਕੱਲ੍ਹ ਗਈ ਸੀ ਤੇ ਮਖੂ ਬਈ 500 ਤੇ 10 ਰੁਪਏ ਤੱਕ ਜਿਹੜੀ ਕੱਲ੍ਹ ਤੂੜੀ ਵਿਕੀ ਸੀਗੀ। ਗੱਲ ਕਰੀਏ ਵੀ ਹਰੇ ਚਾਰੇ ਦੀ, ਕੋਟਕਪੂਰਾ ਮੰਡੀ ਵਿੱਚ ਵੀ ਕੱਲ੍ਹ ਹਰਾ ਚਾਰਾ 350 ਤੋਂ ਲੈ ਕੇ 400 ਰੁਪਏ, ਜਗਰਾਉਂ ਮੰਡੀ ਵਿੱਚ ਵੀ 300 ਤੇ 30 ਰੁਪਏ ਤੱਕ ਜਿਹੜਾ ਕੱਲ੍ਹ ਹਰਾ ਚਾਰਾ ਵਿਕਿਆ ਸੀਗਾ। ਬਾਕੀ ਵੀ ਬੋਲੀ ਦਾ ਟਾਈਮ ਜਿਹੜਾ ਹੋ ਚੁੱਕਿਆ ਤੇ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ। ਵੀ ਬਾਕੀ ਰੌਣਕ ਮੇਲਾ ਜਿਹੜਾ ਤੁਸੀਂ ਦੇਖ ਸਕਦੇ ਹੋ। ਤੇ ਪਹਿਲੀ ਟਰਾਲੀ ਵੀ ਇੱਧਰਲੇ ਪਾਸੇ ਖੜੀ ਆ ਤੇ ਬੋਲੀ ਵੀ ਪੂਰੇ 7:30 ਵਜੇ ਸ਼ੁਰੂ ਹੋ ਜਾਣੀ ਹੈ ਤੇ 7:30 ਵੀ ਹੋ ਚੁੱਕੇ ਆ। ਤੇ ਤਰੀਕ ਹੋ ਗਈ 13 ਦਸੰਬਰ 2025। ਕਿਸਾਨ ਵੀਰੋ, ਤਰੀਕ ਹੋ ਗਈ 13 ਦਸੰਬਰ 2025 ਤੇ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਤੇ ਦੇਖਦੇ ਹਾਂ ਬਈ ਕੀ ਰੇਟ ਅੱਜ ਰਹਿਣ ਵਾਲਾ।
ਆਓ ਭਾਈ ਆ ਜਾਓ।
ਆਵਾਜ਼ ਵੱਜ ਚੁੱਕੀ ਆ। ਕਿਵੇਂ ਕਿਵੇਂ
ਨਹੀਂ, ਕਿਹੜੇ ਬੰਦਾ ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ। 10 ਕਿੱਥੇ ਲੈਣੀ ਬਾਈ? 310, 350 ਜੀ, 70, 400, 10, 450, 60, 80, 90, 500 ਰੁਪਿਆ, 500 ਰੁਪਿਆ, 500 ਬੋਲਾਂ ਬਾਈ। ਕਿਨੇ ਤੇਰੇ ਬਾਈ 500 ਰੁਪਏ ਬਾਈ।
ਲੋ ਵੀ ਪਹਿਲੀ ਟਰਾਲੀ ਗਈ ਹੈ 500 ਰੁਪਏ। ਤੇ ਬਾਕੀ ਬਈ ਅੱਗੇ ਦੇਖਦੇ ਹਾਂ ਕੀ ਰੇਟ।
ਜਿਹੜਾ ਜਾਊਗਾ। ਅੰਦਰ ਦੀ ਵੀ ਤੂੜੀ ਸੀ ਜਿਹੜੀ ਲੱਗੀ ਆ, 500 ਰੁਪਈਆ ਪਹਿਲੀ ਟਰਾਲੀ ਬਈ।
ਬਈ ਕਲਾ ਕੇ ਇੱਥੇ ਪੈਸੇ ਦੇਣੇ ਬਣ ਕੇ ਕੰਦੇ ਤੇ ਅੰਦਰ ਨਹੀਂ ਜਾਣਾ ਇਹਨੇ ਮੁੜ ਕੇ। ਨਹੀਂ ਬਾਈ, ਟਰਾਲੀ
ਤੂੜੀ
ਟਰਾਲੀ ਤੇ ਲਾਵਾਂਗੇ। ਕਿਹਦੀ ਹੈ ਬਾਈ? ਅੰਦਰ ਦੀ ਕਿ ਬਾਹਰ ਦੀ?
ਪੁੱਛੀ 5 ਗਰਾਂ ਜਾਊਗਾ।
ਇਹ ਔਲਖਾਂ ਦੀ ਆ ਬਾਈ, ਜਾ ਵੜੂਗਾ ਉੱਥੇ, ਕੰਡਾ ਕਰਾਉਣਾ ਪਊਗਾ ਛੇਲਰ ਵਾਲਾ। ਬੋਲੋ ਜੀ।
ਇਹ ਵੀ ਅੰਦਰ ਦੀ ਤੂੜੀ ਹੈ।
300 ਰੁਪਿਆ, 350, 350, 55, 400, 10, 410 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40, 450, 450, 60 ਰੁਪਏ, 460 ਰੁਪਏ, 70 ਰੁਪਏ, 80 ਰੁਪਏ, 90, 500, 500 ਰੁਪਏ ਬੋਲਾਂਗੇ ਨਾ। 500 ਰੁਪਏ ਬਾਈ ਜੀ, ਪੰਜ ਗਰਾਈ 300 ਰੁਪਏ ਕਿਰਾਇਆ।
ਲੋ ਵੀ ਇਹ ਵੀ ਟਰਾਲੀ ਜਿਹੜੀ 500 ਰੁਪਏ ਲੱਗੀ ਆ, 300 ਰੁਪਈਆ ਕਿਰਾਇਆ ਵੀ ਪੰਜ ਕਰਾਈ ਦਾ ਇੱਥੋਂ।
ਅੱਗੇ ਆਪਣੇ ਬਾਈ 50 ਰੁਪਏ ਦੇ ਦਿਓ, 50 ਦੇ ਦਿਓ।
ਨੰਬਰ ਕਿੰਨਾ ਨੰਬਰ?
ਇਹ ਹੋ ਜੀ 10 11 ਅੰਦਰ ਦੀ ਵੀਰੇ
ਆਪ ਹੀ ਆ ਤੂੜੀ ਤਾਂ।
ਹੈ
ਕਿੱਥੋਂ ਬਈ?
ਇਹ ਅੰਦਰ ਦੀ ਆ ਬਾਈ, ਆ ਨਾ ਗੁੱਡੀ ਦੀ ਆ।
5 ਗਰਾਂ ਜਾਏਗਾ, 5 ਗਰਾਂ ਜਾਊਗਾ ਪੁੱਛੀ।
ਪੰਜ ਕਰਾਈ ਜਾ ਬਣਾਂਗੇ।
300 ਰੁਪਿਆ ਜਾਊਗਾ ਬਾਈ।
ਕੋਈ ਨਾ ਜਾ ਵੜਨਾ 7000।
450, 450, 450 ਬੋਲਾਂ ਬਾਈ ਜੀ ਨੇ ਹੈਂ?
460।
60, 70, 80, 480, 90, 490 ਬੋਲਾਂਗੇ ਨਾ। 490 ਬਾਈ ਕਿੱਥੇ ਨੇ?
ਲਓ ਵੀ ਇਹ ਟਰਾਲੀ ਲੱਗੀ ਹੈ 400 ਤੇ 90 ਰੁਪਏ ਤੇ ਬਾਹਰ ਦੀ ਵੀ ਤੂੜੀ ਦੀ। ਬਾਕੀ ਅੱਗੇ ਦੇਖਦੇ ਹਾਂ ਬਈ।
ਬਾਹਰਲੀ ਆ ਨਾ।
ਦੇਖੀ ਦੇਖੀ
ਇੱਧਰ ਮਾੜਾ ਜਿਹਾ।
ਝੰਡੇ
ਹਾਂ ਕੇਵਲਾ, ਹਾਂ ਚੱਕੀ ਹੈ,
ਅੰਦਰ ਗਿਆ ਅੰਕਲ।
ਸਾਈਡ ਤੇ।
ਆ ਲੈ ਕੇਵਲ।
ਚੱਕੀ ਹੈ ਕੰਮ।
ਇਹ ਚ ਗਿੱਲੀ ਬੁੱਲੀ ਤਾਂ ਨਹੀਂ ਬਾਲੀ
ਨਹੀਂ।
ਆ, ਨਿਕਲਦੀ ਹੈ ਵਿੱਚੋਂ। ਆ ਵੇਖ ਕੇ ਬੋਲੀ ਦੋ ਬਈ ਇਹਨੂੰ। ਬੋਲੋ ਬੋਲੋ, ਮੇਰੇ ਲਈ ਜ਼ਿਆਦਾ ਬੋਲੀ ਦਾ ਅੱਖ। ਹਾਂ, 250 ਰੁਪਿਆ।
60,
60, ਮੈਨੂੰ ਪਤਾ ਹੀ ਬੋਲੂਗਾ ਇਹ। 60, 300, 10, 15,
10, 20,
25, 350, 55, 355, 355 ਬੋਲਾਂਗੇ ਨਾ।
350। 8000।
60 ਕਿੱਥੇ ਜਾਣੀ ਬਾਈ?
ਪੰਜ ਕਰੇ।
ਬਾਈ 5 ਵਜੇ ਜਾਓਗੇ? 60, 65, 70, 75, 80, 85, 90, 390 ਰੁਪਏ ਬੋਲਾਂਗੇ ਨਾ। 390 ਰੁਪਏ ਜੀ, 5 ਗਰੇ 300 ਰੁਪਏ ਕਿਰਾਇਆ।
ਲਓ ਵੀ, 390 ਰੁਪਏ ਲੱਗੀ ਆ।
ਬਾਈ ਨੰਬਰ ਤੇ ਲਿਖਾ।
ਆਹ ਤੂੜੀ ਆ ਵੀ ਜਿਹੜੀ 390 ਰੁਪਏ ਲੱਗੀ ਆ, ਦੇਖ ਸਕਦੇ ਹੋ ਤੁਸੀਂ।
ਖਾਲੀ ਤੂੜੀ ਭਲਾ ਇੱਥੋਂ ਕਢਾ ਲਾ ਬਾਈ।
ਅੱਜ ਨਹੀਂ ਮਰਜ਼ੀ।
ਹਾਂਜੀ, ਕੋਈ ਨਹੀਂ, ਬੋਲੀ ਰੱਖੀ ਹੈ। 450, 55, 455, 455 ਬੋਲਾਂਗੇ ਨੇ। 75 ਰੁਪਏ, 80, 90, 95, 500, 5, 10, 15, 20, 25, 525 ਬੋਲਾਂਗੇ ਨੇ।
ਕੇਵਲ।
525 ਰੁਪਏ ਜੀ ਉਹਨੂੰ।
ਉਹ ਕੇਵਲ, ਪੰਜ
ਲਓ ਵੀ,
ਹਾਂ ਬਾਈ,
ਗਰਾਈ ਦਾ ਕਿਰਾਇਆ ਕਿੰਨਾ?
ਇਹ ਟਰਾਲੀ ਲੱਗੀ ਆ 500 ਤੇ 25
300 ਰੁਪਿਆ।
ਅੱਗੇ 500 ਦਾ ਲਵਾਇਆ ਯਾਰ ਤੂੰ।
ਰੁਪਏ। ਤੇ ਬਾਕੀ ਬਈ 525 ਰੁਪਏ ਵੀ ਅੱਜ ਦਾ ਟੌਪ ਦਾ ਰੇਟ ਆ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਈ।
ਹਾਂ, ਉਸੇ ਨਾਲ ਦੀ ਤੂੜੀ ਆ ਬਈ, ਬੋਲੋ। ਅੰਦਰ ਦੀ ਤੂੜੀ ਉਸੇ ਨਾਲ ਦੀ। 400, 400, 400, ਹਾਂਜੀ, 450, 70 ਰੁਪਏ, 525, 525 ਬੋਲਾਂਗੇ ਨਾ। 525 ਰੁਪਏ ਬਾਈ।
ਲੋ ਬਈ, 525 ਰੁਪਏ ਵੀ ਇਹ ਤੂੜੀ ਲੱਗੀ, ਅੰਦਰ ਦੀ ਤੂੜੀ ਸੀ ਬਈ।
ਆ ਜੀਵਨ ਨਾ ਨਾ, ਉਧਰ ਹੀ ਜਾਓ।
ਤਰੀਕ ਅੱਜ ਹੋ ਗਈ 13 ਦਸੰਬਰ 2025।
ਕਿਹੜੀ ਤੇ?
ਯਾਰ ਅਸੀਂ ਪੈਸੇ ਨਹੀਂ ਦਿੰਦੇ ਪੈਸੇ।
ਜਿਹੜਾ ਟਰੈਕਟਰ ਚੜਦਾ ਉਹ ਚੜਾਉਣਾ ਹੁੰਦਾ। ਉਹ ਜੀਵਨ ਜਿਹੜਾ ਚੜਦਾ ਉਹ ਚੜਾ ਦੀ ਹੋਵੇ।
ਧਿਆਨ ਨਾਲ ਪਰਚੀ ਕੱਢ, ਗੱਲਾਂ ਐਵੇਂ ਬਾਅਦ ਚ ਕਰ ਲਿਆ ਖੜ ਜਾਇਆ ਕਰ।
ਨਹੀਂ ਕੋਈ ਨਹੀਂ, ਇਸ ਲਈ ਕੁਛ ਆਖਿਆ ਨਹੀਂ ਯਾਰ।
ਉਹ ਇਹਨੂੰ ਪਰਚੀ ਦੇ ਮੁੜ ਕੇ ਨਾਮ ਨੂੰ ਨਾ ਲਿਖਿਆ ਤੇ ਮੁੜ ਤੁਰਿਆ ਫਿਰੂਗਾ।
ਤੂੰ ਇਹਦੇ ਨਾਲ ਨਾਲ ਹੀ ਕੀ ਆ, ਇਹਦੇ ਨਾਲ ਤਾਂ ਕੋਈ ਗੱਲ ਨਹੀਂ।
ਇੱਧਰ ਦੇਣੀ ਆ ਪੰਜ ਨਹੀਂ ਯਾਰ। ਕਾਕਾ
ਬਾਹਰ ਦੀ ਆ।
ਇਹ ਕਾਕੇ ਆ ਕਿੰਨੀ ਨਿਕਲੂ ਬਈ? ਆਹਾ।
ਹਾਂ ਹਾਂ, ਕੋਈ ਵਿੱਚ ਹੋਊਗਾ।
ਹੋਊਗੀ ਬਾਈ, ਵੇਖ ਕੇ ਬੋਲੀ ਦਿਓ।
ਪਾਲਦੀ ਆ ਬਾਈ।
ਠੀਕ ਹੁੰਦਾ ਬਾਹਰ ਦੀ ਆ।
ਹਾਂ। ਦਿੱਲੀ ਵੀ ਆ। ਹੈਗੀ ਹੈ।
ਤੂੰ ਨਿਕਲੂਗੀ ਕਹਿੰਦਾ।
ਮਾੜੀ ਮੋਟੀ ਨਿਕਲੂਗੀ ਬਾਈ।
400 ਨਿਕਲ ਜੂਗੀ ਹੁਣੀ।
ਉਹਨੇ ਨਿਕਲ ਜੂ ਗੱਲ।
400, 400, ਹਾਂਜੀ, 10, 15, 20, 25, 450, 55, 70, 75, 500, 500 ਬੋਲਾਂਗੇ ਨਾ?
10
500 ਰੁਪਏ ਵੀਰ ਜੀ।
ਲੋ ਵੀ 500 ਰੁਪਏ ਲੱਗੀ ਹੈ ਵੀ ਇਹ ਟਰਾਲੀ। ਤੇ ਬਾਕੀ ਅੱਗੇ ਦੇਖਦੇ ਆ ਬਈ, ਮਗਰ ਤਿੰਨ ਟਰਾਲੀਆਂ ਹੋਰ ਪਈਆਂ ਵੀ।
ਨਹੀਂ ਮਿੱਤਰ ਪਿਆਰੇ ਬਣਾ ਲਓ।
ਇਹਨਾਂ ਦਾ ਕੰਮ ਹੋ ਗਿਆ ਬਸ, ਇਹਨਾਂ ਦਾ ਤਾਂ ਹੋ ਗਿਆ ਕੰਮ ਬਸ, ਇਹਨਾਂ ਦਾ ਹੋ ਗਿਆ ਕੰਮ।
ਉਹ ਅਸੀਂ ਉਹਦੇ ਕੰਮ ਮਿੱਤਰ ਪਿਆਰੇ। ਉਹ ਪੰਜ ਗਰਾਂ ਹੀ ਲਾਇਆ ਗੇੜਾ।
ਉਹਦੇ ਚੱਲੀਏ। ਇੱਥੋਂ ਲਾ ਲਾ 500 ਲੱਗਣਾ ਬਈ।
ਉਹ ਇੱਥੋਂ ਕੱਢ। ਹਾਂ ਵੇਖੀ
ਫਿਰ ਦੇ ਦੋ ਰੱਖ ਫਿਰ ਦੇ ਫਿਰ ਅੰਦਰ ਦੀ ਹੈ ਬਾਈ, ਅੰਦਰ ਦੀ ਥੋੜੀ ਬੋਲੋ ਜੀ।
ਇੱਧਰ ਹੋ ਜਾ, ਇੱਧਰ ਕਾਕੇ। ਜਮਾਂ ਜੀ ਜਮਾਂ।
450, 450, 450, 55 ਜੀ, 60, 65, 70, 75, 80, 85, 90, 95, 505, 505 ਬੋਲਾਂਗੇ ਨਾ? 505 ਰੁਪਏ ਬਾਈ। ਲਓ ਜੀ
ਲੋ ਵੀ ਇਹ ਟਰਾਲੀ ਲੱਗੀ ਹੈ 500 ਤੇ 5 ਰੁਪਏ।
ਆਵੇ ਹੈਗਾ ਹੈਗਾ ਲਾਉਣ ਵਾਲਾ, ਠੀਕ ਆ ਨਾ? ਇੱਥੇ ਆਪਣੇ ਘਰ ਕੋਲੇ ਨਹੀਂ ਬਾਈ, ਉਹਨੇ ਅੰਦਰ ਸਟਾਉਣੀ ਹੈ, ਇਹ ਤਾਂ ਉੱਤੋਂ ਚੁਕਾਉਣੀ ਹੈ।
ਸਾਡੇ ਬੰਦੇ
ਆਵੇ ਇੱਥੇ ਲਾਉਣ ਦੇ। ਕਿਹਦੀ ਆ ਬਾਈ?
ਬਾਹਰ ਦੀ ਬਾਈ ਹੈ ਅੰਦਰ ਦੀ ਆ ਬਾਈ, ਵੇਖ ਕੇ ਬੋਲੀ ਦਿਓ ਇਹਨੂੰ। ਬੋਲੋ ਹਾਂਜੀ। 300 ਰੁਪਿਆ, 350, 60 ਰੁਪਏ, 360 ਰੁਪਏ, 65 ਰੁਪਏ, 70, 75, 80, 85, 90, 95, 405, 10, 15, 20, 25, 425 ਬੋਲਾਂਗੇ ਨਾ। 425 ਰੁਪਏ
ਲਓ ਵੀ 425 ਰੁਪਏ ਲੱਗੀ ਆ ਵੀ ਇਹ ਤੂੜੀ।
ਕਰਾਂਗੇ ਕਿੰਨਾ ਦੁੱਧ ਚੰਗਾ ਦੇ ਦੇ। ਨਹੀਂ।
ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ। ਕੀ ਹੋ ਗਿਆ, ਬੋਲਦੇ ਨਹੀਂ ਹੈ? 400, 400, 10, 15, 450, 54, 60, 65, 70, 75, 80, 85, 505, 505 ਬੋਲਾਂਗੇ ਨਾ। 505 ਰੁਪਏ ਬਾਈ ਜੀ।
ਲੋ ਵੀ ਲਾਸਟ ਵਾਲੀ ਟਰਾਲੀ ਸੀ ਤੇ 500 ਤੇ 5 ਰੁਪਏ ਬਈ ਲੱਗੀ ਆ। ਤੇ ਬਾਕੀ ਬਈ ਜਿਹੜਾ ਟੌਪ ਦਾ ਰੇਟ ਰਿਹਾ ਅੱਜ ਦਾ 500 ਤੇ 25 ਰੁਪਏ ਕੋਟਕਪੂਰੇ ਮੰਡੀ ਬਈ। ਤਰੀਕ ਅੱਜ ਹੋ ਗਈ ਆ 13 ਦਸੰਬਰ 2025 ਤੇ ਲਗਭਗ ਵੀ ਸਾਰੀਆਂ ਟਰਾਲੀਆਂ ਦਾ ਜਿਹੜਾ ਅੱਜ ਰੇਟ ਬਈ 500 ਦੇ ਆਸ-ਪਾਸ ਹੀ ਚੱਲੀ ਆ ਅੰਦਰ ਦੀ ਤੂੜੀ ਦਾ ਖਾਸ ਕਰਕੇ। ਤੇ 450 ਤੋਂ ਲੈ ਕੇ 500 ਰੁਪਏ ਤੱਕ ਜਿਹੜੀ ਅੱਜ ਤੂੜੀ ਵਿਕੀ ਆ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ। ਸੋ ਮਿਲਦੇ ਆਂ ਬਈ ਅਗਲੀ ਵੀਡੀਓ ਦੇ ਵਿੱਚ।